ਪਿਆਰੇ ਦੋਸਤੋ, ਅੱਜ ਫਿਰ ਹਾਜ਼ਰ ਹਾਂ ਪੰਜਾਬੀ ਸਾਹਿਤ ਨਾਲ ਜੁੜੀ ਹੋਈ ਇੱਕ ਨਵੀਂ ਵੀਡੀਓ ਲੈ ਕੇ। ਇਸ ਵੀਡੀਓ ਦਾ ਸਿਰਲੇਖ ਹੈ ਪੰਜਾਬੀ ਦੀਆਂ ਸਵਰ ਧੁਨੀਆਂ। ਇਸ ਵੀਡੀਓ ਦੇ ਰਾਹੀਂ ਅਸੀਂ ਪੰਜਾਬੀ ਦੀਆਂ ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੈ ਉਸ ਬਾਰੇ ਗੱਲਬਾਤ ਕਰਾਂਗੇ। ਇਸ ਦੇ ਨਾਲ ਨਾਲ ਇਹਨਾਂ ਧੁਨੀਆਂ ਦੀ ਵੰਡ ਕਿਸ ਪੱਧਰ ਤੇ ਜਾਂ ਕਿਹਨਾਂ ਕਿਹਨਾਂ ਪੱਧਰਾਂ ਤੇ ਕੀਤੀ ਜਾਂਦੀ ਹੈ ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਸਾਡੇ ਇਸ ਚੈਨਲ ਦਾ ਨਾਮ ਹੈ sabdan di mehak ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸੁੱਖੀ। ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬੀ ਦੀਆਂ ਸਵਰ ਧੁਨੀਆਂ। ਸਵਰ ਧੁਨੀਆਂ ਉਹਨਾਂ ਖੰਡੀ ਧੁਨੀਆਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਬੋਲਣ ਸਮੇਂ ਸਾਡੇ ਫੇਫੜਿਆਂ ਵਿੱਚੋਂ ਬਾਹਰ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਮੂੰਹ ਵਿੱਚੋਂ ਬਾਹਰ ਆਉਂਦੀ ਹੈ। ਭਾਵ ਜਿਨ੍ਹਾਂ ਧੁਨੀਆਂ ਨੂੰ ਬੋਲਣ ਸਮੇਂ ਜਾਂ ਉਚਾਰਨ ਸਮੇਂ ਸਾਡੇ ਫੇਫੜਿਆਂ 'ਚੋਂ ਜਿਹੜੀ ਹਵਾ ਬਾਹਰ ਨਿਕਲਦੀ ਹੈ ਉਹ ਬੇਰੋਕ ਗਤੀ ਨਾਲ, ਭਾਵ ਕਿਤੇ ਵੀ ਰੁਕਦੀ ਨਹੀਂ ਹੈਗੀ, ਠੀਕ ਹੈ, ਉਸ ਤਰੀਕੇ ਨਾਲ ਜਦੋਂ ਬਾਹਰ ਆਉਂਦੀ ਆ ਤਾਂ ਉਸ ਸਮੇਂ ਉਚਾਰੀਆਂ ਜਾਣ ਵਾਲੀਆਂ ਧੁਨੀਆਂ ਨੂੰ ਸਵਰ ਧੁਨੀਆਂ ਕਿਹਾ ਜਾਂਦਾ ਹੈ। ਇਹਨਾਂ ਧੁਨੀਆਂ ਦੇ ਉਚਾਰਨ ਸਮੇਂ ਮੂੰਹ ਵਿਚਲੇ ਬੋਲ ਅੰਗਾਂ ਵਿੱਚ ਨਾ ਤਾਂ ਕੋਈ ਰੁਕਾਵਟ ਅਤੇ ਨਾ ਹੀ ਕੋਈ ਤੰਗੀ, ਰਗੜ ਜਾਂ ਛੋਹ ਪੈਦਾ ਹੁੰਦੀ ਹੈ। ਇਸ ਲਾਈਨ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਸਵਰ ਧੁਨੀਆਂ ਨੂੰ ਉਚਾਰਨ ਸਮੇਂ ਜਿਹੜੇ ਆਪਣੇ ਮੂੰਹ ਦੇ ਵਿੱਚ ਬੋਲ ਅੰਗ ਹੁੰਦੇ ਨੇ ਉਹਨਾਂ ਦੇ ਵਿੱਚ ਨਾ ਤਾਂ ਕੋਈ ਰੁਕਾਵਟ ਪੈਦਾ ਹੁੰਦੀ ਹੈ ਤੇ ਨਾ ਹੀ ਕੋਈ ਤੰਗੀ, ਨਾ ਹੀ ਕੋਈ ਰਗੜ ਪੈਦਾ ਹੁੰਦੀ ਹੈ ਤੇ ਨਾ ਹੀ ਕੋਈ ਛੋਹ। ਸਵਰ ਧੁਨੀਆਂ ਨੂੰ ਉਚਾਰਨ ਸਮੇਂ ਜੀਭ ਅਤੇ ਬੁੱਲ੍ਹਾਂ ਦੀ ਅਹਿਮ ਭੂਮਿਕਾ ਹੁੰਦੀ ਹੈ। ਇਹ ਸੀਗੀ ਸਵਰ ਧੁਨੀਆਂ ਦੀ ਪਰਿਭਾਸ਼ਾ। ਹੁਣ ਅਸੀਂ ਪੰਜਾਬੀ ਦੇ ਵਿੱਚ ਕਿੰਨੀਆਂ ਸਵਰ ਧੁਨੀਆਂ ਵਰਤੀਆਂ ਜਾਂਦੀਆਂ ਨੇ ਅਤੇ ਇਹਨਾਂ ਦੀ ਵਰਗ ਵੰਡ ਕੀ ਹੈ ਉਸ ਬਾਰੇ ਗੱਲਬਾਤ ਕਰਾਂਗੇ। ਪੰਜਾਬੀ ਭਾਸ਼ਾ ਦੇ ਵਿੱਚ ਦਸ ਸਵਰ ਧੁਨੀਆਂ ਦੀ ਵਰਤੋਂ ਜਿਹੜੀ ਉਹ ਵੱਖ-ਵੱਖ ਭਾਸ਼ਾ ਵਿਗਿਆਨੀਆਂ ਨੇ ਹੁੰਦੀ ਮੰਨੀ ਹੈ। ਇਹਨਾਂ ਧੁਨੀਆਂ ਦੇ ਵਿੱਚ ਆ, ਆ, ਈ, ਈ, ਊ, ਊ, ਏ, ਐ, ਓ, ਔ ਸ਼ਾਮਲ ਨੇ। ਹੁਣ ਅਸੀਂ ਇਹਨਾਂ ਦਸ ਧੁਨੀਆਂ ਦੇ ਵਰਗੀਕਰਨ ਬਾਰੇ ਜਾਂ ਦਸ ਸਵਰ ਧੁਨੀਆਂ ਨੇ ਜਿਹੜੀਆਂ ਉਹਨਾਂ ਦਾ ਵਰਗੀਕਰਨ ਕਰਾਂਗੇ ਜਾਂ ਵਰਗੀਕਰਨ ਕਰਨ ਦੇ ਢੰਗਾਂ ਬਾਰੇ ਗੱਲਬਾਤ ਕਰਾਂਗੇ।
ਪੰਜਾਬੀ ਸਵਰਾਂ ਜਾਂ ਪੰਜਾਬੀ ਸਵਰ ਧੁਨੀਆਂ ਦਾ ਵਰਗੀਕਰਨ ਕਰਨ ਲਈ ਜਿਹੜੇ ਉਹ ਤਿੰਨ ਢੰਗ ਮੁੱਖ ਤੌਰ 'ਤੇ ਵਰਤੇ ਜਾਂਦੇ ਨੇ, ਤਿੰਨ ਢੰਗ ਪ੍ਰਚਲਿਤ ਨੇ। ਕਿਹੜੇ-ਕਿਹੜੇ ਢੰਗ ਨੇ ਉਹ? ਸਭ ਤੋਂ ਪਹਿਲਾਂ ਸਵਰ ਧੁਨੀਆਂ ਦਾ ਵਰਗੀਕਰਨ ਮਾਤਰਾ ਦੇ ਆਧਾਰ 'ਤੇ ਕੀਤਾ ਜਾਂਦਾ, ਉਸ ਤੋਂ ਬਾਅਦ ਉਚਾਰਨ ਸਥਾਨ ਦੇ ਆਧਾਰ 'ਤੇ, ਅਤੇ ਫਿਰ ਅਖੀਰ 'ਤੇ ਉਚਾਰਨ ਵਿਧੀ ਦੇ ਆਧਾਰ 'ਤੇ ਜਿਹੜਾ ਉਹ ਸਵਰ ਧੁਨੀਆਂ ਦਾ ਵਰਗੀਕਰਨ ਦੋ ਤਰੀਕੇ ਨਾਲ ਕੀਤਾ ਜਾਂਦਾ ਹੈ। ਉਹ ਕਿਹੜੇ-ਕਿਹੜੇ ਤਰੀਕੇ ਨੇ ਆਪਾਂ ਅੱਗੇ ਜਾਣਾਂਗੇ। ਸਭ ਤੋਂ ਪਹਿਲਾਂ ਮਾਤਰਾ ਦੇ ਆਧਾਰ 'ਤੇ। ਮਾਤਰਾ ਦੇ ਆਧਾਰ 'ਤੇ ਸਵਰਾਂ ਨੂੰ ਜਾਂ ਸਵਰ ਧੁਨੀਆਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਪਹਿਲੀਆਂ ਹੁੰਦੀਆਂ ਨੇ ਲਘੂ ਸਵਰ, ਜਿਨ੍ਹਾਂ ਨੂੰ ਹਸਰਵ ਸਵਰ ਵੀ ਕਿਹਾ ਜਾਂਦਾ ਹੈ, ਤੇ ਦੂਜੀਆਂ ਹੁੰਦੀਆਂ ਨੇ ਦੀਰਘ ਸਵਰ ਧੁਨੀਆਂ। ਲਘੂ ਸਵਰ ਘੱਟ ਸਮੇਂ ਵਿੱਚ ਅਤੇ ਦੀਰਘ ਸਵਰ ਧੁਨੀਆਂ ਜਿਹੜੀਆਂ ਉਹ ਲਘੂ ਸਵਰ ਧੁਨੀਆਂ ਤੋਂ ਦੁੱਗਣੇ ਸਮੇਂ ਦੇ ਵਿੱਚ ਜਿਹੜੀਆਂ ਉਹ ਉਚਾਰੀਆਂ ਜਾਂਦੀਆਂ ਨੇ। ਇਸ ਤੋਂ ਮੋਟਾ ਜਿਹਾ ਆਪਾਂ ਅੰਦਾਜ਼ਾ ਇਹ ਲਗਾ ਸਕਦੇ ਹਾਂ ਕਿ ਜਿਹੜੀਆਂ ਲਘੂ ਸਵਰ ਧੁਨੀਆਂ ਹੁੰਦੀਆਂ ਨੇ ਉਹ ਘੱਟ ਸਮੇਂ ਦੇ ਵਿੱਚ ਬੋਲੀਆਂ ਜਾਂਦੀਆਂ ਨੇ ਅਤੇ ਦੀਰਘ ਸਵਰ ਧੁਨੀਆਂ ਨੂੰ ਬੋਲਣ ਦੇ ਲਈ ਜਿਹੜਾ ਸਮਾਂ ਉਹ ਜ਼ਿਆਦਾ ਲੱਗਦਾ ਹੈ, ਉਚਾਰਨ ਲਈ ਸਮਾਂ ਜ਼ਿਆਦਾ ਲੱਗਦਾ ਹੈ। ਹੁਣ ਕਿਹੜੀਆਂ-ਕਿਹੜੀਆਂ ਧੁਨੀਆਂ ਲਘੂ ਨੇ ਅਤੇ ਕਿਹੜੀਆਂ ਦੀਰਘ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਪੰਜਾਬੀ ਸਵਰਾਂ ਦੇ ਵਿੱਚ ਆ, ਈ ਅਤੇ ਊ ਲਘੂ ਸਵਰ ਧੁਨੀਆਂ ਨੇ। ਇਹ ਤਿੰਨ ਜਿਹੜੀਆਂ ਸਵਰ ਧੁਨੀਆਂ ਨੇ ਇਹ ਲਘੂ ਸਵਰ ਧੁਨੀਆਂ ਨੇ। ਬਾਕੀ ਪਿੱਛੇ ਬਚਦੀਆਂ ਜਿਹੜੀਆਂ ਸੱਤ ਸਵਰ ਧੁਨੀਆਂ ਨੇ ਉਹ ਦੀਰਘ ਸਵਰ ਧੁਨੀਆਂ ਦੀ ਸੂਚੀ ਦੇ ਵਿੱਚ ਜਾਂ ਸ਼੍ਰੇਣੀ ਦੇ ਵਿੱਚ ਆ ਜਾਂਦੀਆਂ ਨੇ। ਇਹਨਾਂ ਸੱਤਾਂ ਦੇ ਵਿੱਚ ਆ, ਐ, ਓ, ਔ, ਈ, ਏ, ਔ ਜਾਂ ਊ, ਔ ਤੇ ਊ ਸ਼ਾਮਲ ਨੇ। ਇਸ ਤੋਂ ਬਾਅਦ ਦੂਜੀ ਵੰਡ ਹੈਗੀ ਹੈ ਜਿਹੜੀ ਉਹ ਉਚਾਰਨ ਸਥਾਨ ਦੇ ਪੱਖ ਤੋਂ ਜਿਹੜੀ ਸਵਰਾਂ ਨੂੰ ਜੀਭ ਦੇ ਅਗਲੇ, ਪਿਛਲੇ ਤੇ ਮੱਧਲੇ ਸਥਾਨ ਤੋਂ ਉਚਾਰੀਆਂ ਜਾਣ ਵਾਲੀਆਂ ਧੁਨੀਆਂ ਵਜੋਂ ਵੰਡਿਆ ਜਾਂਦਾ ਹੈ। ਭਾਵ ਉਚਾਰਨ ਸਥਾਨ ਦੇ ਪੱਖ ਤੋਂ ਜਿਹੜੀ ਵੰਡ ਕੀਤੀ ਜਾਂਦੀ ਹੈ ਸਵਰ ਧੁਨੀਆਂ ਦੀ, ਉਹ ਜੀਭ ਦੇ ਅਗਲੇ, ਪਿਛਲੇ ਤੇ ਮੱਧਲੇ ਸਥਾਨ ਤੋਂ ਉਚਾਰੀਆਂ ਜਾਣ ਵਾਲੀਆਂ ਧੁਨੀਆਂ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਹੈ। ਭਾਵ ਜੀਭ ਦੇ ਤਿੰਨ ਹਿੱਸਿਆਂ ਤੋਂ ਜਿਹੜੀਆਂ ਧੁਨੀਆਂ ਉਚਾਰੀਆਂ ਜਾਂਦੀਆਂ ਨੇ, ਇਹ ਵੰਡ ਜਿਹੜੀ ਉਹ ਉਚਾਰਨ ਸਥਾਨ ਦੇ ਆਧਾਰ 'ਤੇ ਕੀਤੀ ਜਾਂਦੀ ਹੈ। ਇਸ ਦੇ ਵਿੱਚ ਈ, ਏ ਤੇ ਐ ਸਵਰ ਧੁਨੀਆਂ ਨੇ ਜਿਹੜੀਆਂ ਉਹ ਜੀਭ ਦੇ ਅਗਲੇ ਸਥਾਨ ਤੋਂ ਉਚਾਰੀਆਂ ਜਾਂਦੀਆਂ ਨੇ, ਕਿਉਂਕਿ ਇਹਨਾਂ ਧੁਨੀਆਂ ਨੂੰ ਉਚਾਰਨ ਸਮੇਂ ਜੀਭ ਦਾ ਜਿਹੜਾ ਮੂਹਰਲਾ ਹਿੱਸਾ ਉੱਪਰ ਨੂੰ ਉੱਚਾ ਉੱਠਦਾ ਹੈ, ਉੱਪਰ ਉੱਠਦਾ ਹੈ ਜਾਂ ਫਿਰ ਉੱਚਾ ਉੱਠਦਾ ਹੈ। ਤੁਸੀਂ ਬੋਲ ਕੇ ਵੀ ਇਹਨਾਂ ਨੂੰ ਦੇਖ ਸਕਦੇ ਹੋ ਧੁਨੀਆਂ ਨੂੰ, ਈ, ਏ ਤੇ ਐ।
ਦੂਜੇ ਨੰਬਰ ਤੇ ਊ, ਔ ਤੇ ਔ, ਇਹ ਤਿੰਨ ਸਵਰ ਧੁਨੀਆਂ ਨੇ ਜਿਹੜੀਆਂ ਉਹ ਜੀਭ ਦੇ ਪਿਛਲੇ ਹਿੱਸੇ ਤੋਂ ਉਚਾਰੀਆਂ ਜਾਂਦੀਆਂ। ਤੁਸੀਂ ਇਹਨਾਂ ਧੁਨੀਆਂ ਨੂੰ ਉਚਾਰ ਕੇ ਵੀ ਦੇਖ ਸਕਦੇ ਹੋ, ਤੁਹਾਨੂੰ ਲੱਗੂਗਾ ਵੀ ਜਿਵੇਂ ਪਤਾ ਲੱਗ ਜੂਗਾ ਵੀ ਇਹ ਜੀਭ ਦੇ ਕਿਹੜੇ ਹਿੱਸੇ ਤੋਂ ਉਚਾਰੀਆਂ ਜਾ ਰਹੀਆਂ ਨੇ। ਤੀਜੇ ਨੰਬਰ ਤੇ ਧੁਨੀਆਂ ਆ ਜਾਂਦੀਆਂ ਨੇ ਈ, ਊ, ਐ ਤੇ ਆ। ਇਹ ਧੁਨੀਆਂ ਨੇ ਜਿਹੜੀਆਂ ਉਹ ਜੀਭ ਦੇ ਵਿਚਕਾਰਲੇ ਹਿੱਸੇ ਤੋਂ ਉਚਾਰੀਆਂ ਜਾਂਦੀਆਂ ਨੇ, ਇਸ ਕਰਕੇ ਇਹਨਾਂ ਨੂੰ ਮੱਧਲੀਆਂ ਜਿਹੜੀਆਂ ਸਵਰ ਧੁਨੀਆਂ ਉਹ ਦੇ ਰੂਪ ਦੇ ਵਿੱਚ ਵਰਗ ਵੰਡ ਕੀਤੀ ਜਾਂਦੀ ਹੈ ਇਹਨਾਂ ਦੀ, ਕਿਉਂਕਿ ਇਹਨਾਂ ਧੁਨੀਆਂ ਨੂੰ ਉਚਾਰਨ ਸਮੇਂ ਜੀਭ ਦਾ ਵਿਚਕਾਰਲਾ ਹਿੱਸਾ ਕਾਰਜ ਕਰਦਾ ਹੈ। ਇਹ ਸੀਗੀ ਵਰਗ ਵੰਡ ਉਚਾਰਨ ਸਥਾਨ ਦੇ ਆਧਾਰ ਤੇ। ਤੀਜੀ ਵਰਗ ਵੰਡ ਜਿਹੜੀ ਹੈਗੀ ਆ ਉਹ ਉਚਾਰਨ ਵਿਧੀ ਦੇ ਆਧਾਰ ਤੇ ਕੀਤੀ ਜਾਂਦੀ ਹੈ। ਉਚਾਰਨ ਵਿਧੀ ਦੇ ਆਧਾਰ ਤੇ ਸਵਰ ਧੁਨੀਆਂ ਦੀ ਵੰਡ ਸਾਡੀ ਜੀਭ ਦੀ ਵਰਤੋਂ ਉੱਚੀ, ਨੀਵੀਂ, ਅਰਧ ਉੱਚੀ ਤੇ ਅਰਧ ਨੀਵੀਂ ਉੱਠਣ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਹੈ। ਭਾਵ ਧੁਨੀਆਂ ਨੂੰ ਉਚਾਰਨ ਸਮੇਂ ਸਾਡੀ ਜੀਭ ਕਿੰਨੀ ਕੁ ਉੱਪਰ ਉੱਠਦੀ ਹੈ, ਕਿੰਨੀ ਕੁ ਨੀਵੀਂ ਰਹਿੰਦੀ ਹੈ, ਉਸ ਆਧਾਰ ਤੇ ਜਿਹੜੀ ਉਹ ਵੰਡ ਸਵਰ ਧੁਨੀਆਂ ਦੀ ਤੀਜੇ ਪੱਧਰ ਤੇ ਜਿਹੜੀ ਉਹ ਕੀਤੀ ਜਾਂਦੀ ਹੈ। ਇਹਦੇ ਵਿੱਚ ਚਾਰ ਤਰੀਕੇ ਨਾਲ ਵੰਡ ਜਿਹੜੀ ਉਹ ਕੀਤੀ ਗਈ ਹੈ। ਸਭ ਤੋਂ ਪਹਿਲਾਂ ਉੱਚੇ ਸਵਰ ਨੇ ਜਾਂ ਉੱਚੇ ਉੱਚੀਆਂ ਸਵਰ ਧੁਨੀਆਂ ਕਿਹੜੀਆਂ ਨੇ? ਈ ਤੇ ਊ। ਇਹਨਾਂ ਨੂੰ ਉਚਾਰਨ ਸਮੇਂ ਸਾਡੀ ਜੀਭ ਜਿਹੜੀ ਉਹ ਸਭ ਤੋਂ ਵੱਧ ਉੱਪਰ ਉੱਠਦੀ ਹੈ। ਇਸ ਤੋਂ ਬਾਅਦ ਆ ਜਾਂਦੇ ਨੇ ਅਰਧ ਉੱਚੇ ਸਵਰ, ਜਿਨ੍ਹਾਂ ਦੇ ਉਚਾਰਨ ਸਮੇਂ ਅਰਧ ਉੱਚੇ ਸਵਰ ਕਿਹੜੇ ਨੇ? ਈ ਤੇ ਊ। ਇਹਨਾਂ ਨੂੰ ਉਚਾਰਨ ਸਮੇਂ ਜਿਹੜੀ ਜੀਭ ਉਹ ਥੋੜ੍ਹੀ ਘੱਟ ਉੱਪਰ ਉੱਠਦੀ ਹੈ। ਤੀਜੇ ਨੰਬਰ ਤੇ ਆ ਜਾਂਦੇ ਨੇ ਨੀਵੇਂ ਸਵਰ ਜਾਂ ਨੀਵੀਆਂ ਸਵਰ ਧੁਨੀਆਂ। ਇਹਨਾਂ ਦੇ ਵਿੱਚ ਆ ਜਾਂਦੀ ਹੈ ਧੁਨੀਆਂ ਆ ਜਾਂਦੀਆਂ ਨੇ ਐ, ਆ ਤੇ ਓ। ਇਹ ਇਹਨਾਂ ਨੂੰ ਉਚਾਰਨ ਸਮੇਂ ਜੀਭ ਜਿਹੜੀ ਉਹ ਬਹੁਤ ਘੱਟ ਉੱਪਰ ਉੱਠਦੀ ਹੈ, ਇਸ ਕਰਕੇ ਇਹ ਨੀਵੀਆਂ ਸਵਰ ਧੁਨੀਆਂ ਮੰਨੀਆਂ ਜਾਂਦੀਆਂ। ਉਸ ਤੋਂ ਬਾਅਦ ਆ ਜਾਂਦੇ ਨੇ ਅਰਧ ਨੀਵੇਂ ਸਵਰ ਜਾਂ ਅਰਧ ਨੀਵੀਂ ਨੀਵੀਆਂ ਸਵਰ ਧੁਨੀਆਂ। ਇਹਦੇ ਵਿੱਚ ਏ, ਆ ਤੇ ਔ ਧੁਨੀਆਂ ਸ਼ਾਮਲ ਨੇ। ਇਹ ਸੀਗੀ ਉਚਾਰਨ ਵਿਧੀ ਦੇ ਆਧਾਰ ਤੇ ਸਵਰ ਧੁਨੀਆਂ ਦੀ ਵੰਡ ਚਾਰ ਵਰਗਾਂ ਦੇ ਵਿੱਚ ਕੀਤੀ ਜਾਂਦੀ ਹੈ। ਉਚਾਰਨ ਵਿਧੀ ਦੇ ਪੱਖ ਤੋਂ ਹੀ ਇੱਕ ਵੰਡ ਜਿਹੜੀ ਉਹ ਸਵਰ ਧੁਨੀਆਂ ਦੀ ਹੋਰ ਕੀਤੀ ਜਾਂਦੀ ਹੈ, ਜਿਸ ਨੂੰ ਜਿਹੜੀ ਵੰਡ ਇਹ ਵੰਡ ਬੁੱਲਾਂ ਦੇ ਆਕਾਰ ਦੇ ਆਧਾਰ ਤੇ ਕੀਤੀ ਜਾਂਦੀ ਹੈ। ਇਸ ਤੋਂ ਭਾਵ ਹੈ ਕਿ ਕੁਝ ਧੁਨੀਆਂ ਦੇ ਉਚਾਰਨ ਸਮੇਂ ਜਾਂ ਕੁਝ ਸਵਰ ਧੁਨੀਆਂ ਦੇ ਉਚਾਰਨ ਸਮੇਂ ਬੁੱਲ ਗੋਲ ਹੋ ਜਾਂਦੇ ਨੇ ਅਤੇ ਕੁਝ ਸਵਰ ਧੁਨੀਆਂ ਦੇ ਉਚਾਰਨ ਸਮੇਂ ਬੁੱਲ ਗੋਲ ਨਹੀਂ ਹੁੰਦੇ। ਇਹਨਾਂ ਇਹ ਕਿਹੜੀਆਂ-ਕਿਹੜੀਆਂ ਧੁਨੀਆਂ ਨੇ ਆਪਾਂ ਜਾਣਦੇ ਹਾਂ। ਗੋਲ ਸਵਰ ਧੁਨੀਆਂ ਦੇ ਵਿੱਚ ਆ ਜਾਂਦੀਆਂ ਨੇ ਊ, ਊ, ਔ ਤੇ ਔ। ਇਹ ਜਿਹੜੀਆਂ ਚਾਰ ਸਵਰ ਧੁਨੀਆਂ ਨੇ, ਇਹਨਾਂ ਨੂੰ ਜਦੋਂ ਆਪਾਂ ਉਚਾਰਦੇ ਹਾਂ, ਮੂੰਹ ਦੇ ਰਾਹੀਂ ਤੁਸੀਂ ਉਚਾਰ ਕੇ ਦੇਖ ਸਕਦੇ ਹੋ, ਤਾਂ ਆਪਣੇ ਬੁੱਲਾਂ ਦੀ ਜਿਹੜੀ ਸ਼ੇਪ ਆ ਉਹ ਗੋਲ ਬਣ ਜਾਂਦੀ ਹੈ।
ਇਸੇ ਤਰ੍ਹਾਂ ਜਿਹੜੀਆਂ ਛੇ ਪਿੱਛੇ ਬਚਦੀਆਂ ਨੇ, ਉਹ ਅਗੋਲ ਸਵਰ ਧੁਨੀਆਂ ਮੰਨੀਆਂ ਜਾਂਦੀਆਂ ਨੇ। ਇਹਦੇ ਵਿੱਚ ਈ, ਏ, ਈ, ਏ, ਈ, ਐ, ਆ ਤੇ ਆ ਤੇ ਅ ਸ਼ਾਮਲ ਨੇ। ਇਹ ਛੇ ਧੁਨੀਆਂ ਨੇ ਜਿਹੜੀਆਂ ਉਹ ਅਗੋਲ ਸਵਰ ਧੁਨੀਆਂ ਨੇ। ਪਿਆਰੇ ਦੋਸਤੋ, ਇਹ ਸੀਗੀ ਵੀਡੀਓ ਪੰਜਾਬੀ ਦੀਆਂ ਸਵਰ ਧੁਨੀਆਂ ਦੀ ਨਾਲ ਸੰਬੰਧਿਤ, ਸਵਰ ਧੁਨੀਆਂ ਕੀ ਹੁੰਦੀਆਂ ਨੇ ਤੇ ਪੰਜਾਬੀ ਦੇ ਵਿੱਚ ਇਹਨਾਂ ਦਾ, ਪੰਜਾਬੀ ਭਾਸ਼ਾ ਦੇ ਵਿੱਚ ਇਹਨਾਂ ਧੁਨੀਆਂ ਦਾ ਵਰਗੀਕਰਨ ਕਿਵੇਂ ਤੇ ਕਿਹੜੇ-ਕਿਹੜੇ ਆਧਾਰਾਂ ਤੇ ਕੀਤਾ ਜਾਂਦਾ ਹੈ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।